ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, ਫੇਸਬੁੱਕ ਪੇਜ ਤੇ। ਜੋ ਵੀ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਕੋਟਲੀ ਅਬਲੂ ਬਾਈ ਗੁਰਦਾਸ ਸਿੰਘ ਦੇ ਘਰੇ ਬਣਾਉਣ ਲੱਗੇ ਹਾਂ। ਇਹ ਵੀਡੀਓ ਘੋੜੀ ਵਾਲਿਆਂ ਵੀਰਾਂ ਲਈ ਬਹੁਤ ਸਪੈਸ਼ਲ ਆ, ਜਿੰਨੇ ਵੀਰਾਂ ਦੀਆਂ ਘੋੜੀਆਂ ਦੋ ਚਾਰ ਸਾਲ ਤੋਂ ਰਿਪੀਟਰ ਆ ਜਾਂ ਘੋੜੀਆਂ ਅੰਡਾ ਨਹੀਂ ਤਿਆਰ ਕਰਦੀਆਂ, ਕਾਫੀ ਯਾਰ ਜੰਪ ਦੇ ਕੇ ਬਾਈ ਥੱਕ ਚੁੱਕੇ ਹੁੰਦੇ ਆ, ਘੋੜੀ ਕਨਸੀਵ ਨਹੀਂ ਹੁੰਦੀ। ਇਹ ਉਹਨਾਂ ਵੀਰਾਂ ਲਈ ਘੋੜੀ ਵੀਡੀਓ ਮੇਨ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਉਣੀ ਹੈ ਜਿਹੜੀ ਘੋੜੀ ਸਕਰੀਨ ਤੇ ਦਿਖ ਰਹੀ ਆ, ਇਹ ਪਹਿਲਾਂ ਕਾਫੀ ਵਾਰ ਰਪੀਟ ਹੋ ਚੁੱਕੀ ਸੀ, ਕਈ ਵਾਰ ਘੋੜੀ ਦੇ ਜੰਪ ਲਵਾਏ, ਬੱਚੇ ਬਹੁਤ ਚੰਗੇ ਦਿੱਤੇ। ਇਸੇ ਕਰਕੇ ਬਾਈ ਜੀ ਨੇ ਵੀ ਇਹਦੇ ਤੇ ਪੂਰਾ ਸੰਘਰਸ਼ ਕੀਤਾ ਵੀ ਇਹ ਤੋਂ ਬੱਚੇ ਚੰਗੇ ਲੈਣੇ ਆ। ਪਹਿਲਾਂ ਹੀ ਬੱਚੀਆਂ ਨੇ ਚੰਗੀਆਂ ਦਿੱਤੀਆਂ, ਫਿਰ ਆਪਣੀ ਦਵਾਈ ਲਈ, ਆਪਣੀ ਦਵਾਈ ਦੇਣ ਤੋਂ ਬਾਅਦ ਚ ਰਿਜ਼ਲਟ ਮਿਲਿਆ। ਕਰਦੇ ਆ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ। ਹਾਂਜੀ
ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
ਹਾਂਜੀ, ਇਹਨੂੰ ਹੋ ਗਿਆ ਜੀ ਸਵਾ ਸਾਲ ਹੋ ਗਿਆ ਜੀ।
ਠੀਕ ਹੈ ਜੀ। ਪਹਿਲਾਂ ਕਿੰਨੇ ਕੁ ਵਾਰ ਰਿਪੀਟ ਹੋ ਚੁੱਕੀ ਸੀ?
ਪਹਿਲਾਂ ਜੀ ਇਹ ਚਾਰ ਵਾਰ ਰਪੀਟ ਹੋ ਚੁੱਕੀ।
ਠੀਕ ਹੈ ਜੀ।
ਪੰਜ ਪੰਜਵੀਂ ਵਾਰ ਫਿਰ ਤੁਹਾਡੇ ਕੋਲੋਂ ਦਵਾਈ ਅਸੀਂ, ਤੁਹਾਨੂੰ ਪਤਾ ਲੱਗਿਆ ਇੱਥੇ ਡਾਕਟਰ ਅਮਰੀਕ ਸਿੰਘ ਦਾ ਵੀ ਦਵਾਈ, ਉਹਨਾਂ ਕੋਲੋਂ ਫਿਰ ਅਸੀਂ ਵੀਡੀਓ ਦਿੱਤੀ ਤੁਹਾਡੀ ਤੇ ਫਿਰ ਅਸੀਂ ਉਹ ਦਵਾਈ ਦਿੱਤੀ ਹੈ ਘੋੜੀ ਨੂੰ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਅਸੀਂ ਕ੍ਰੋਸ ਕਰਾਈ ਤੇ ਹੁਣ ਬਿਲਕੁਲ ਇਹ ਅੱਜ ਪੌਣੇ ਤਿੰਨ ਮਹੀਨੇ ਦੀ ਗੱਭਣ ਹੈ।
ਹਾਂਜੀ। ਆਪਣੀ ਦਵਾਈ ਦੇਣ ਤੋਂ ਅੱਜ ਪਹਿਲੇ ਜੰਪ ਤੇ ਰਹਿ ਗਈ, ਮਨ ਖੁਸ਼ ਹੈ ਜੀ ਪੂਰਾ?
ਹਾਂਜੀ, ਪਹਿਲੇ ਜੰਮ। ਮਨ ਪੂਰਾ ਖੁਸ਼ ਹੈ, ਬਾਗੋ ਬਾਗ ਹੈ।
ਬ- ਮਿਹਨਤ ਪੱਲੇ ਪੈ ਗਈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪੈਸੇ ਲੱਗੇ ਜਦੋਂ ਰਾਸ ਆ ਜਾਂਦੇ ਫਿਰ ਬੰਦਾ ਭੁੱਲ ਜਾਂਦਾ ਜੀ।
ਹਾਂਜੀ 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 ਹਾਂਜੀ।
ਜਦੋਂ ਆਪਣਾ ਕੰਮ ਨਹੀਂ ਬਣਦਾ ਫਿਰ ਦੁੱਖ ਹੁੰਦਾ।
ਉਹ ਫਿਰ ਉਹ ਐ ਮਹਿਸੂਸ ਜਿਹਾ ਹੁੰਦਾ ਜੀ ਵੀ ਪੈਸੇ ਵੀ ਲੱਗੇ ਤੇ ਆਪਣੇ ਵੀ ਰਾਸ ਨਹੀਂ ਆਈ ਜਦੋਂ ਹਨਾ।
ਬਿਲਕੁਲ ਜੀ। ਬਾਕੀ ਬੱਚੇ ਤੁਸੀਂ ਦੱਸ ਰਹੇ ਵੀ ਚੰਗੇ ਦਿੱਤੇ ਆ ਨਾ ਇਦਾਂ ਦੇ।
ਹਾਂਜੀ ਬਿਲਕੁਲ, ਬੱਚੇ ਬਹੁਤ ਉਧਰ ਬੱਚੀ ਹੈਗੀ ਇਹਦੀ ਉਹਦੇ ਜਿਹਦੀ ਘੋੜੀ ਦੀ, ਆਪਣੇ ਪਾਰਸ ਘੋੜੇ ਦੀ, ਬਹੁਤ ਸਪੋਰਟਲੈਸ ਬੱਚੇ ਹੁੰਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਉਸੇ ਕਰਕੇ ਫਿਰ ਅਸੀਂ ਅਸੀਂ ਆਖਿਆ ਵੀ ਇਹ ਘੋੜੀ ਵੀ ਚਲੋ ਬੱਚੇ ਬਹੁਤ ਵਧੀਆ ਦਿੰਦੀ ਹੈ, ਤਾਂ ਕਰਕੇ ਅਸੀਂ ਵੀ ਇਹਨੂੰ ਘੋੜੀ ਨੂੰ ਵੀ ਰਪੀਟ ਵਾਰ-ਵਾਰ ਹੁੰਦੀ ਕਰਕੇ ਅਸੀਂ ਤਾਂ ਹੀ ਇਹਨੂੰ ਅਸੀਂ ਆਖਿਆ ਦਵਾਈ ਦਵਾਈਏ ਇਹਨੂੰ।
ਬਿਲਕੁਲ। ਹਾਂਜੀ। ਹੁਣ ਕਿੰਨੇ ਚਿਰ ਦੀ ਗੱਭਣ ਚੈੱਕ ਹੋ ਗਈ?
ਤੇ ਫਿਰ ਹੁਣ ਹੀ ਪੌਣੇ ਤਿੰਨ ਮਹੀਨੇ।
ਪੌਣੇ ਤਿੰਨ ਮਹੀਨੇ ਦੀ।
ਹਾਂਜੀ ਹਾਂ, ਬਿਲਕੁਲ ਖੁਸ਼ ਹੈ ਜੀ।
ਖੁਸ਼ ਆ ਮਨ ਪੂਰਾ? ਹਾਂਜੀ ਕਿਸਾਨ ਭਰਾਵੋ, ਇਹ ਵੇਖ ਲਓ ਤੁਹਾਡੇ ਸਾਹਮਣੇ ਜੀ ਵੀ ਚਾਰ ਪੰਜ ਹਜ਼ਾਰ ਪਹਿਲਾਂ ਘੋੜੀ ਰਿਪੀਟ ਹੋ ਚੁੱਕੀ ਸੀ। ਉਦੋਂ ਬਾਅਦ ਚ ਬਾਈਆਂ ਦਾ ਸੰਪਰਕ ਆਪਣੇ YouTube ਦੀ ਵੀਡੀਓ ਦੇਖ ਕੇ ਆਪਾਂ ਮੈਡੀਸਨ ਕੋਰੀਅਰ ਕੀਤੀ। ਮੈਡੀਸਨ ਦੇਣ ਤੋਂ ਬਾਅਦ ਚ ਪਹਿਲੇ ਜੰਪ ਤੇ ਘੋੜੀ ਕਨਸੀਵ ਹੋ ਗਈ, ਉਹਨੂੰ ਪੌਣੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਆ। ਜਿਸ ਕਿਸੇ ਵੀਰ ਦੀ ਘੋੜੀ ਗੱਭਣ ਨਹੀਂ ਰਹਿੰਦੀ ਜਾਂ ਅੰਡਾ ਤਿਆਰ ਨਹੀਂ ਕਰਦੀ ਜਾਂ ਟਾਈਮ ਸਿਰ ਹੀਟ ਨਹੀਂ ਛੱਡਦੀ, ਕਈ ਘੋੜੀਆਂ ਹੀਟ ਨਹੀਂ ਚੱਕਦੀਆਂ, ਹਰੇਕ ਕੋਈ ਮਰਜ਼ੀ ਪ੍ਰੋਬਲਮ ਹੋਵੇ, ਹਰੇਕ ਦਾ ਸੋਲੂਸ਼ਨ ਦਾ ਹੱਲ ਹੋਊਗਾ ਤੁਹਾਡੇ ਸਾਹਮਣੇ। ਇੱਕ ਮਹੀਨੇ ਦਾ ਕੋਰਸ ਹੈ, ਇੱਕ ਮਹੀਨੇ ਦੀ ਦਵਾਈ ਦੇ ਕੇ ਜਿੰਨੇ ਟਾਈਮ ਦੀ ਮਰਜ਼ੀ ਘੋੜੀ ਵਿਚਰੀ ਹੋਵੇ, ਸੌ ਪਰਸੈਂਟ ਘੋੜੀ ਕਨਸੀਵ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਨ੍ਹਾਂ ਭਰਾਵਾਂ ਦੀਆਂ ਘੋੜੀਆਂ ਚੰਗੀਆਂ ਚੰਗੀਆਂ ਗੱਭਣ ਨਹੀਂ ਰਹਿੰਦੀਆਂ, ਉਹ ਵੀ ਇਸ ਦਵਾਈ ਨਾਲ ਆਪਣੀਆਂ ਘੋੜੀਆਂ ਗੱਭਣ ਕਰ ਸਕਣ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।